ਹੈਲੋ।
ਹੈਲੋ।
ਹਾਂਜੀ, ਕਿੱਦਾਂ ਜੀ ਤੁਸੀਂ ਸਾਰੇ? ਬੋਲੋ।
Hi guys.
Hi guys, ਇਹਦਾ ਹਾਈ ਗਾਇਸ ਕਹੂਗੀ।
ਮੈਂ ਤਾਂ ਅੱਜ ਬਲੂਨ ਵੀ ਹੈ।
ਹਾਂ, ਅੱਜ ਜੋਤ ਕੋਲੇ ਬੈਲੂਨ ਵੀ ਆ। ਅਸੀਂ ਘਰ ਦੇ ਕੰਮ ਕੁੰਮ ਸਾਰੇ ਕਰਕੇ ਹੋ ਚੁੱਕੇ ਆ ਵਿਹਲੇ। ਮੈਂ ਤੇ ਜੋਤ ਚੱਲੇ ਆ ਮਲੇਰਕੋਟਲੇ, ਥੋੜ੍ਹਾ ਜਿਹਾ ਕੰਮ ਸੀ ਸਾਨੂੰ, ਤੇ ਵੀਰੇ ਹੋਣੀ ਵੀ ਅੱਗੋਂ ਆਉਣਗੇ। ਮੈਂ ਤੇ ਜੋਤ ਜਾਵਾਂਗੇ ਬੱਸ 'ਚ, ਉੱਧਰੋਂ ਵੀਰੇ ਹੋਣੀ ਅੱਗੋਂ ਆ ਜਾਣਗੇ ਗੱਡੀ 'ਚ, ਤੇ ਮੇਰੇ ਚਾਚੇ ਦੇ ਮੁੰਡੇ ਵੀ ਆ ਰਹੇ ਨੇ। ਸਾਨੂੰ ਥੋੜ੍ਹਾ ਜਿਹਾ ਕੰਮ ਸੀਗਾ ਤੇ ਅਸੀਂ ਜਾ ਰਹੇ ਹਾਂ ਹੁਣ ਮਲੇਰਕੋਟਲੇ, ਤੇ ਬਸ ਥੋੜ੍ਹੇ ਜਿਹੇ ਕੰਮ ਰਹਿ ਗਏ ਆ, ਇੱਕ ਦੋ ਰਸੋਈ ਦੇ, ਵੈਸੇ ਤਾਂ ਅਸੀਂ ਤਿਆਰ ਆ। ਦੇਖ ਲੈ ਕੀ ਕਰੀ ਜਾਂਦੀ ਆ। ਆ ਦੇਖ, ਮੇਰੀ ਕੁੜੀ ਨੇ ਸਾਰਾ ਹੀ ਸੋਫਾ ਉਧੇੜਤਾ। ਨਾ ਖਿੱਚ ਧਾਗਾ, ਮੈਂ ਇੱਥੇ ਸੂਈ ਨਾਲ ਟੋਪਾ ਭਰ ਦੂੰਗੀ। ਰਹਿਣ ਦੇ, ਸਾਰੇ ਸੋਫਾ ਉਧੇੜਤਾ ਕੁੜੀ ਨੇ। ਇੱਕ ਤਾਂ ਚੂਹੇ ਇਹਨਾਂ ਨੇ ਚੂਹੇ ਖਾ ਗਏ ਆ। ਉਹ ਪਰੇ ਤੋਂ ਚੂਹਿਆਂ ਨੇ ਉਧਰੋਂ ਬਾਡਾ ਜਿਹਾ ਪਾਤਾ, ਇਧਰੋਂ ਆ ਭੈਣ ਜੀ ਨੇ ਉਧੇੜਤਾ ਫੜ ਕੇ। ਮੈਂ ਕਹਿੰਦੀ ਨਿਆਣੇ ਕਮਲੇ ਨੇ ਮੇਰੇ ਤਾਂ। ਰਹਿਣ ਦੇ ਭੈਣੇ।
ਮੈਂ ਕਰ ਦੂਆ।
ਤੂੰ ਉਧੇੜਤਾ, ਇੰਨਾ ਹੀ ਬਹੁਤ ਧੰਨਵਾਦ ਆ। ਫੋਨ ਦੇਖ ਲਾ ਆਪਦਾ, ਮੈਂ ਫੋਨ ਖੋਲ੍ਹਣਾ। ਹਾਂਜੀ, ਤੁਹਾਨੂੰ ਨਾ ਮੈਂ ਇੱਕ ਚੀਜ਼ ਦਿਖਾਵਾਂ। ਆਹ ਦੇਖੋ, ਇਹ ਬੰਦਾ ਖੜਾ ਦੇਖੋ, ਨਾਲੇ ਪਹਿਲਾਂ ਸੱਟਾਂ ਵੱਜੀਆਂ ਹੋਈਆਂ ਨੇ। ਬੰਦੇ ਨੂੰ ਕੋਈ ਸ਼ਰਮ ਨਹੀਂ, ਕੋਈ ਸੰਗ ਨਹੀਂ। ਹੌਲੀ ਦੇ ਕੇ ਥੱਲੇ ਉਤਰ। ਦੇਖ, ਹੁਣ ਉਤਰੇ ਨਹੀਂ ਜਾਣਾ। ਉਰੇ ਆ, ਮੇਰੇ ਨੇੜੇ ਆ, ਮੇਰੇ ਨੇੜੇ ਆ, ਬਸ ਇੱਥੇ ਖੜ ਜਾ। ਅੱਜ ਨਾ ਮੇਰੇ ਪੁੱਤ ਨੇ ਦੋ ਗੁੱਤਾਂ ਕੀਤੀਆਂ ਨੇ। ਘੁੰਮੀ ਕਰਕੇ ਦਿਖਾਈ, ਘੁੰਮੀ ਕਰਕੇ। ਮੇਰਾ ਪੁੱਤ ਬਹੁਤ ਘੈਂਟ ਲੱਗ ਰਿਹਾ, ਬਹੁਤ ਸੋਹਣਾ ਸੋਹਣਾ ਲੱਗ ਰਿਹਾ।
ਦੇਖੋ ਮਾਮਾ।
ਗੁੱਤਾਂ ਪਿੱਛੇ ਨੂੰ ਕਰ, ਪਿੱਛੇ ਕਰ, ਦੂਜੀ ਗੁੱਤ ਪਿੱਛੇ ਕਰ। ਦੋ ਗੁੱਤਾਂ ਕਰਕੇ ਨਾ ਅੱਜ ਬਹੁਤ ਲੰਬਾ ਲੰਬਾ ਲੱਗ ਰਿਹਾ, ਐਂ ਲੱਗ ਰਿਹਾ ਜੀ ਬਹੁਤ ਵੱਡਾ ਹੋ ਗਿਆ।
ਦੇਖੋ, ਇਹਦਾ ਪਿੱਛੇ।
ਹਾਂ।
ਇਹਦਾ ਅੱਗੇ ਆ।
ਹਾਂ, ਇੱਕ ਗੁੱਤ ਪਿੱਛੇ ਆ, ਇੱਕ ਗੁੱਤ ਅੱਗੇ ਆ।
ਮੈਂ ਕਰਨਾ ਜਾਣਾ।
ਬਹੁਤ ਸੋਹਣਾ ਲੱਗਦਾ, ਤੂੰ ਹੈਗਾ ਹੀ ਸੋਹਣਾ ਪੁੱਤ।
ਮੈਂ ਪਾਉਂਦਾ ਤਾਂ ਫਿਰ ਮੈਂ ਦੇਖਦੀ ਆ।
ਹਾਂ, ਮੈਂ ਸੋਫੇ ਦੇ ਕਵਰ ਚੱਕਤੇ ਆ, ਚੱਕ ਕੇ ਪਾਤੇ ਮਸ਼ੀਨ 'ਚ। ਮੈਂ ਲੱਗੀ ਆ ਕਵਰ ਧੋਣ। ਚੀਕਾਂ ਨਹੀਂ ਮਾਰੀਦੇ, ਗੰਦੇ ਆ।
ਚੱਲ ਚੱਲ, ਮਿੱਟੀ ਤੇ ਮਾਰੂਗਾ।
ਪੂਰਾ ਮਸਤ ਆ ਹੋਇਆ। ਗਰਮੀ ਬਹੁਤ ਜ਼ਿਆਦਾ ਹੈ ਅੱਜ। ਉਹ ਮੇਰੀ ਚਾਹ ਬਾਹਰ ਪੈ ਗਈ, ਮੈਂ ਚਾਹ ਧਰੀ ਸੀ।
ਰੱਖਿਆ ਹੋਇਆ।
ਇਹ ਡਾਂਸ ਮੈਨੂੰ ਆਂਦਾ।
ਮੇਰੀ ਕੁੜੀ ਨਾ ਭੂਤ ਵਾਲਾ ਡਾਂਸ ਕਰਦੀ ਆ। ਕਰੋ ਕਰੋ ਭੂਤ ਵਾਲਾ ਡਾਂਸ।
ਪਹਿਲਾਂ ਮੈਂ ਪਿੱਛੇ ਮੁੜਿਆ,
ਹਾਂ, ਮੁੜਿਆ।
ਇੱਦਾਂ ਕਰਿਆ,
ਹਾਂ।
ਫਿਰ ਇੱਦਾਂ ਜਾ ਕੇ, ਇੱਦਾਂ ਜਾ ਕੇ, ਇੱਦਾਂ ਕਰ ਲਿਆ।
ਹਾਂ ਹਾਂ, ਉਹ ਵਿੰਗੇ ਜਿਹੇ ਪੈਰ ਕਰਕੇ ਮੈਂ ਵੀ ਦੇਖੀ ਕੁੜੀ ਕਰਦੀ ਹੈ। ਕੁੜੀ ਜੀ ਕਰਦੀ ਹੁੰਦੀ ਹੈ ਨਾ, ਮੈਂ ਵੀ ਦੇਖੀ ਹੋਈ ਆ।
ਹਾਂ, ਮੈਨੂੰ ਵੀ ਇੱਦਾਂ ਡਾਂਸ ਕਰਨਾ ਆਂਦਾ ਫਿਰ ਤਾਂ ਨਾ।
ਹਾਂਜੀ, ਅਸੀਂ ਬੱਸ ਦੇ ਵਿੱਚ ਅਸੀਂ ਗਈਆਂ ਸੀ ਬੱਸ ਦੇ ਵਿੱਚ, ਹੈ ਨਾ? ਜਦੋਂ ਬੱਸ 'ਚ ਮਸਤੀ ਕੀਤੀ ਸੀ, ਕਿੰਨੀ ਮਸਤੀ ਕੀਤੀ?
ਬਹੁਤ।
ਅਸੀਂ ਬੱਸ 'ਚ ਗਈਆਂ ਸੀ ਮਲੇਰਕੋਟਲੇ ਤੇ ਹੁਣੇ ਬਸ ਆਈਆਂ, ਸਵੇਰ ਦੀਆਂ ਗਈਆਂ ਹੋਈਆਂ ਸੀ। ਗਰਮੀ ਬਹੁਤ ਜ਼ਿਆਦਾ, ਬੁਰਾ ਹਾਲ ਬਹੁਤ ਜ਼ਿਆਦਾ, ਤੇ ਜੋਤ ਬੌਂਦਲ ਗਈ ਗਰਮੀ 'ਚ, ਤੇ ਹੁਣ ਮਸਤੀ ਪਈ ਹੈ।
ਹੈਲੋ ਗਾਇਸ, ਅੱਜ ਆਪਾਂ ਲੈ ਕੇ ਆਏ ਸ਼ੈਂਪੂ। ਅੱਜ
ਹਾਂਜੀ, ਹੈਲੋ ਗਾਇਸ, ਜੋਤ ਕਹਿੰਦਾ ਹੈਲੋ ਗਾਇਸ, ਅੱਜ ਆਪਾਂ ਲੈ ਕੇ ਆਏ ਸ਼ੈਂਪੂ। ਅਸੀਂ ਗਈਆਂ ਸੀ ਹੁਣੇ ਮਾਰਕੀਟ,
ਅੱਜ ਆਪਾਂ ਹੁਣ ਰੋਟੀ ਖਾਣ ਲੱਗੇ ਆ।
ਮੇਰਾ ਸ਼ੈਂਪੂ ਖਤਮ ਹੋਇਆ ਸੀ, ਸ਼ੈਂਪੂ ਤੇ ਕੰਡੀਸ਼ਨਰ ਲੈ ਕੇ ਆਈ ਹਾਂ।
ਤੋ ਆਪਾਂ ਨਾ ਰੋਟੀ ਖਾਣ ਤੋਂ ਬਾਅਦ ਛੋਟੇ ਹੋ ਗਏ।
ਹਾਂ, ਆਪਾਂ ਰੋਟੀ ਖਾਣ ਤੋਂ ਪਹਿਲਾਂ ਸੋ ਜਾਂਦੇ ਹੁੰਦੇ ਆ। ਤੁਸੀਂ ਸਾਰੇ ਰੋਟੀ ਖਾ ਕੇ ਸੌਂਦੇ ਆ ਨਾ, ਅਸੀਂ ਰੋਟੀ ਖਾਣ ਤੋਂ ਪਹਿਲਾਂ ਸੌਂਦੇ ਆ, ਫਿਰ ਅਸੀਂ ਉੱਠ ਕੇ ਫਿਰ ਅਸੀਂ ਰੋਟੀ ਖਾਂਦੇ ਆ, ਹੈ ਨਾ? ਹਾਂ।
ਹਾਂ, ਫਿਰ ਮੈਂ ਫੁੱਟਬਾਲ ਨਾਲ ਖੇਡਦਾ ਉੱਤੇ।
ਜੀ।
ਫਿਰ ਮੈਂ ਉੱਤੇ ਫੁੱਟਬਾਲ ਨਾਲ ਖੇਡਦਾ।
ਹਾਂ, ਫਿਰ ਮੈਂ ਉੱਠ ਕੇ ਫੁੱਟਬਾਲ ਨਾਲ ਖੇਡਦਾ।
ਖਾਣਾ ਆਂਦੇ ਫੁੱਟਬਾਲ, ਖਾਣਾ ਆਂਦੇ ਫੁੱਟਬਾਲ।
ਖਾਣਾ ਦਿਖਾਉਂਦਾ ਵੀ ਨਹੀਂ ਖਾਣਾ। ਹੁਣ ਤੁਹਾਨੂੰ ਨਾ ਆਪਣੀ ਫੁੱਟਬਾਲ ਦਿਖਾਊਗੀ। ਆਹ ਵਾਲੀ ਫੁੱਟਬਾਲ ਹੈ।
ਦੇਖੋ ਤੰਨੀ ਦੂਰ ਮਾਰੂਆ ਫੁੱਟਬਾਲ।